ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਨੌ ਅਗਸਤ ਦੋ ਹਜ਼ਾਰ ਚੌਵੀ, ਦਿਨ ਦਿਨ ਸ਼ੁੱਕਰਵਾਰ। ਅੱਜ ਮੈਂ ਗੱਲ ਕਰਨੀ ਤੀ, ਹਾਂ, ਜਿੱਦਾਂ ਸਾਡੇ ਉਰੇ ਲੋਕਲ ਪਿੰਡ ਹੈ ਇੱਕ, ਮਤਲਬ ਸ਼ਹਿਰ ਦੀ ਤਰ੍ਹਾਂ ਹੀ ਆ, ਤਾਂ ਉੱਥੇ ਨਾ ਜਿਵੇਂ ਸਰਦੀਆਂ ਮਾ ਪਿੰਡਾਂ ਮਾ ਘੁੱਦੂ ਆਉਂਦੇ ਹੁੰਦੇ, ਘੁੱਦੂ, ਅਸੀਂ ਘੁੱਦੂ ਉਹਨਾਂ ਨੂੰ ਕਹਿੰਦੇ ਜਿਵੇਂ ਕਸ਼ਮੀਰ ਵਗੈਰਾ ਤੋਂ ਸਾਈਡ ਤੋਂ ਬੰਦੇ ਆਉਂਦੇ ਹੁੰਦੇ ਆ ਕੱਪੜੇ ਵੇਚਣ, ਗਰਮ ਕੱਪੜੇ ਵੇਚਣ, ਤਾਂ ਅਸੀਂ ਉਹਨਾਂ ਨੂੰ ਘੁੱਦੂ ਕਹਿੰਦੇ ਹੁੰਦੇ। ਤਾਂ ਉੱਥੇ ਅੱਜ ਮੈਂ ਉੱਥੇ ਗਿਆ ਤਾਂ ਉੱਥੇ ਉਹ ਇੱਕ ਦੁਕਾਨ ਜਿਹੀ ਹੁੰਦੀ ਆ, ਮਤਲਬ ਪਿਛਲੇ ਸਾਲ ਉਹ ਕਿਰਾਏ 'ਤੇ ਉਹਨਾਂ ਨੇ ਦੁਕਾਨ ਲਈ ਹੋਈ ਸੀ, ਤਾਂ ਉੱਥੇ ਉਹ ਰਹਿੰਦੇ ਹੁੰਦੇ ਤੇ ਤਾਂ ਉੱਥੇ ਤੇ ਉਹ ਸਵੇਰ ਨੂੰ ਨਿਕਲਦੇ ਹੁੰਦੇ ਤੇ ਸਾਈਕਲਾਂ 'ਤੇ ਨਿਕਲ ਜਾਂਦੇ ਹੁੰਦੇ ਆ ਅਤੇ ਪਿੰਡਾਂ ਮੈਂ ਕੱਪੜੇ ਕੁੱਪੜੇ ਵੇਚਣ ਚੱਲੇ ਜਾਂਦੇ ਹੁੰਦੇ। ਠੀਕ ਹੈ, ਮਤਲਬ ਤਾਂ ਮਤਲਬ ਇੱਦਾਂ ਹੁੰਦਾ ਸਾਡੇ ਉੱਥੇ। ਅਤੇ ਜਿੱਦਾਂ ਪਿਛਲੇ ਸਾਲ ਨਾ ਮੈਂ ਕੋਈ ਬੰਦਾ ਤਾ, ਜਿੱਦਾਂ ਮੈਂ ਬਾਈਕ 'ਤੇ ਜਾ ਰਿਹਾ ਤਾਂ ਮੈਂ ਉਹਨਾਂ ਲਿਫਟ ਦਿੱਤੀ, ਤਾਂ ਨੋਰਮਲ ਕਨਵਰਸੇਸ਼ਨ ਜਿਹੀ ਚੱਲ ਰਹੀ, ਤਾਂ ਇਹ ਕਨਵਰਸੇਸ਼ਨ ਉਹ ਹਿਮਾਚਲ ਤੋਂ ਤਾ ਬੰਦਾ, ਤਾਂ ਉਹ ਕਹਿੰਦਾ ਵੀ ਇਹਨਾਂ ਨੂੰ ਨਹੀਂ, ਵੀ ਇਹਨਾਂ ਨਾਲ ਬੋਲਚਾਲ ਨਹੀਂ ਰੱਖਣੀ ਚਾਹੀਦੀ, ਇਹਨਾਂ ਨੂੰ ਭੇਤ ਨਹੀਂ ਦੇਣਾ ਚਾਹੀਦਾ ਕਿਉਂਕਿ ਇਹ ਮਿਲੀਟੈਂਟ ਹੁੰਦੇ। ਹੁਣ ਮੈਨੂੰ ਮਿਲੀਟੈਂਟ ਦਾ ਮਤਲਬ ਤਾਂ ਪਤਾ ਨਹੀਂ ਤਾਂ ਨਾ ਮੈਨੂੰ ਹੁਣ ਵੀ ਬਹੁਤਾ ਪਤਾ ਨਹੀਂ, ਪਰ ਇੱਦਾਂ ਹੋ ਸਕਦਾ ਵੀ ਮਤਲਬ ਜਿਸ ਤੱਕ ਮੈਂ ਹਿਸਾਬ ਲਾਇਆ ਵੀ ਉਹ ਕਹਿੰਦੇ ਤਾਂ ਵੀ ਟੈਰਰਿਸਟ ਟਾਈਪ ਕੀ ਭੇਤ ਲੈ ਰਹੇ ਆ ਆਪਣੇ ਉਹਦੇ ਦਾ ਔਰ ਕੋਈ ਨੁਕਸਾਨ ਪਹੁੰਚਾਇਆ ਜਾ ਸਕਦਾ। ਚਾਂਸਿਸ ਹੋ ਸਕਦੇ ਆ, ਬਿਲਕੁਲ ਹੋ ਸਕਦੇ ਆ। ਹੁਣ ਜਿੱਦਾਂ ਉਹ ਜਿਨ੍ਹਾਂ ਨੂੰ ਜਿਹੜੀ ਉਹ ਅੰਕਲ ਹੈਗੀਆਂ, ਪੰਜ ਸੱਤ ਅੱਠ ਨੌ ਸਾਲ, ਖਾਸ ਕਾਫੀ ਟਾਈਮ ਹੋ ਗਿਆ, ਉਹ ਹਰੇਕ ਸਾਲ ਆਉਂਦੇ ਆ ਸਰਦੀਆਂ ਵਿੱਚ ਅਤੇ ਵੇਚ ਵੂਚ ਕੇ ਕੱਪੜੇ ਅਤੇ ਉਹ ਚਲੇ ਜਾਂਦੇ ਹੁੰਦੇ। ਹੁਣ ਮੈਂ ਇੱਦਾਂ ਨਹੀਂ ਕਹਿ ਰਿਹਾ ਵੀ ਉਹ ਮਿਲੀਟੈਂਟ ਆ, ਨਾ ਮੈਂ ਇੱਦਾਂ ਕਹਿ ਰਿਹਾ ਵੀ ਉਹ ਨਿਰਦੋਸ਼ ਆ ਜਾਂ ਕੁਛ ਵੀ, ਮੈਨੂੰ ਨਹੀਂ ਪਤਾ ਹੈਗਾ, ਪਰ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਹੈਗਾ ਇੱਦਾਂ। ਅਤੇ ਅਸੀਂ ਹਰ ਇੱਕ ਬੰਦੇ ਨੂੰ ਵੀ ਡਿਸਕਾਰਡ ਨਹੀਂ ਕਰ ਸਕਦੇ ਹੈਗੇ, ਮਤਲਬ ਮਨਾ ਨਹੀਂ ਕਰ ਸਕਦੇ ਹੈਗੇ, ਕਿਉਂਕਿ ਇੰਨੇ ਟਾਈਮ ਤੋਂ ਆਉਂਦੇ ਆ, ਹਰ ਕੱਪੜੇ ਵੇਚਦੇ ਆ, ਬੋਲ ਚਾਲ ਵੀ ਹੈਗੀ ਆ, ਜਾਣ ਪਛਾਣ ਵੀ ਹੈਗੀ ਆ, ਜਿੱਦਾਂ ਵੀ ਆ ਸਾਡੇ ਨਾਲ ਵੀ, ਮਤਲਬ ਹੋਰ ਪਿੰਡਾਂ ਵਿੱਚ ਵੀ ਹੁੰਦੇ ਆ, ਹਰ ਇੱਕ ਦੇ ਨਾਲ ਜਾਣ ਪਛਾਣ ਬਣ ਜਾਂਦੀ ਹੈ, ਹੁੰਦਾ ਪਿੰਡਾਂ ਵਿੱਚ ਤਾਂ ਇੱਦਾਂ ਹੀ ਹੁੰਦਾ। ਪਰ ਇੱਦਾਂ ਵੀ ਹੋ ਸਕਦਾ ਕਿ ਉਹ ਭੇਤ ਲੈ ਰਹੇ ਆ ਇੰਨੇ ਟਾਈਮ ਤੋਂ ਅਤੇ ਹੌਲੀ ਹੌਲੀ ਅਪਡੇਟ ਕਰ ਰਹੇ ਆ, ਬਿਲਕੁਲ ਚਾਂਸ ਹੋ ਸਕਦੇ ਨੇ। ਪਰ ਅਸੀਂ ਮਤਲਬ ਇੱਕ ਲਾਈਨ ਤੀ ਨਰਿੰਦਰ ਸਿੰਘ ਕਪੂਰ ਦੀ ਉਹਦੀ ਪਤਾ ਨਹੀਂ ਕਿੱਦਾਂ ਕਿ ਕਿਸੇ 'ਤੇ ਭਰੋਸਾ ਕਰਨਾ ਮਹਿੰਗਾ ਸ਼ੌਂਕ ਆ, ਔਰ ਭਰੋਸਾ ਕਿਸੇ 'ਤੇ ਵੀ ਭਰੋਸਾ ਨਾ ਕਰਨਾ ਉਹ ਤੋਂ ਵੀ ਮਹਿੰਗਾ ਸ਼ੌਂਕ। ਜਾਂ ਤਾਂ ਅਸੀਂ ਭਰੋਸਾ ਕਰ ਸਕਦੇ ਹਾਂ ਡੀਲ ਵੀ ਕੱਪੜੇ ਲਓ ਵੀ ਡੀਲ ਕਰੋ ਬਸ, ਠੀਕ ਆ, ਆਪਣਾ ਪਰਸਨਲ ਡਿਟੇਲ ਤਾਂ ਚੱਲ ਕੌਣ ਦਿੰਦਾ ਹੈਗਾ। ਜਾਂ ਤਾਂ ਅਸੀਂ ਭਰੋਸਾ ਹੀ ਨਹੀਂ ਕਰਨਾ ਕਿਸੇ ਨੂੰ, ਅੰਦਰ ਆਉਣ ਹੀ ਨਹੀਂ ਦਊਂਗੇ ਪੰਜਾਬ 'ਚ ਜਾਂ ਕਿਤੇ ਵੀ, ਬਾਹਰ ਹੀ ਰੱਖੂਗੇ, ਜੋ ਕਿ ਪੋਸੀਬਲ ਹੈ ਨਹੀਂ।
I think trust ਕਰਨਾ ਸਾਡਾ ਕੰਮ ਆ, ਬੇਸਿਕ ਨੇਚਰ ਆ, ਜੋ ਵੀ ਅਸੀਂ ਕਰਦੇ ਆ ਟਰਸਟ। ਅਤੇ ਹਰ ਚੀਜ਼ ਦੇ ਕੋਂਸੀਕੁਐਂਸਿਸ ਹੁੰਦੇ ਆ ਯਾਰ ਇੱਦਾਂ। ਮੈਂ ਨਹੀਂ ਕਹਿ ਸਕਦਾ ਕਿਆ ਬਣੂਗਾ ਕਿਆ ਨਹੀਂ, ਇੱਦਾਂ ਨਹੀਂ, ਪਰ ਮਤਲਬ ਆਪਾਂ ਟਰਸਟ ਕਰਦੇ ਆ ਮਤਲਬ ਨੋਰਮਲ ਬੰਦੇ 'ਤੇ, ਉਹ ਆਉਂਦੇ ਆ, ਕੱਪੜੇ ਵੇਚਦੇ ਆ, ਚੱਲ ਜਾਂਦੇ ਆ ਕੁਛ ਨਹੀਂ। ਹਾਂ, ਇਹ ਗੱਲ ਉਹਨਾਂ 'ਤੇ ਨਹੀਂ ਲਾਗੂ ਹੁੰਦੀ, ਹਰ ਇੱਕ ਬੰਦੇ 'ਤੇ ਹੁੰਦੀ ਹੈ ਕਿ ਬੇਸਿਕ ਨੇਚਰ ਆਪਣਾ ਟਰਸਟ ਕਰਨਾ ਹੁੰਦਾ ਹੈ। ਹਾਂ, ਇੰਨਾ ਟਰਸਟ ਵੀ ਨਹੀਂ ਬੰਦਾ ਕਰਦਾ ਹੁੰਦਾ ਹੈਗਾ, ਪਰ ਫਿਰ ਵੀ ਜਿੰਨਾ ਕਿ ਜਿੰਨਾ ਕੁ ਵੀ ਆਪਾਂ ਭਰੋਸਾ ਕਰਦੇ ਹਾਂ, ਬੋਲ ਚਾਲ ਤੋਂ, ਗੱਲਬਾਤ ਤੋਂ ਪਤਾ ਚੱਲ ਹੀ ਜਾਂਦਾ ਹੁੰਦਾ। ਅਤੇ ਅਸੀਂ ਭਰੋਸਾ ਕਰਦੇ ਹਾਂ ਤਾਂ ਠੀਕ। ਹੁਣ ਅੱਗੇ ਕੀ ਹੁੰਦਾ ਏ, ਉਹ ਬਸ ਭਰੋਸਾ ਕਰਨੇ ਦੀ ਕੀਮਤ ਆ। ਬਾਕੀ ਹੋਰ ਗੱਲ ਕਿਆ ਕਹਿਣੀ ਸੀ ਮੈਂ। ਜਿੱਦਾਂ ਕਈ ਬੰਦੇ ਹੁੰਦੇ ਆ ਕਰਪਟ, ਅਤੇ ਉਹ ਕਰਪਟ ਚੀਜ਼ਾਂ ਕਰਕੇ ਵੀ ਬਚ ਜਾਂਦੇ ਹੁੰਦੇ ਆ, ਕਿਸੇ ਨਾਲ ਠੱਗੀ ਮਾਰ ਕੇ, ਕਿਸੇ ਨੂੰ ਕਿਸੇ ਦਾ ਹੱਕ ਮਾਰ ਕੇ ਜਾਂ ਇੱਦਾਂ। ਅਤੇ ਆਪਾਂ ਕਹਿ ਦਿੰਦੇ ਆ ਵੀ ਜਦ ਉੱਪਰ ਵਾਲਾ ਦੇਖ ਰਿਹਾ ਹੈ ਅਤੇ ਉਹ ਹਿਸਾਬ ਕਰੂੰਗਾ, ਜਾਂ ਤੈਨੂੰ ਨਹੀਂ ਹੈ ਕਿਸੇ ਹੋਰ ਨੂੰ ਭੁਗਤਣਾ ਪਊਗਾ, ਜਿੱਦਾਂ ਵੀ ਹੈ। I think ਇਹ ਆਪਾਂ ਕਿਤੇ ਨਾ ਕਿਤੇ ਆਪਣੇ ਮਨ ਨੂੰ ਦਿਲਾਸਾ ਦੇ ਰਹੇ ਹੁੰਦੇ ਆ ਕਿ ਹਾਂ ਵੀ ਕਿਉਂਕਿ ਆਪਾਂ ਚੰਗੇ ਆ ਜ਼ਿਆਦਾ, ਕਿ ਅਸੀਂ ਠੀਕ ਆ ਅਤੇ ਦੂਜੇ ਨੂੰ ਅੱਜ ਨਹੀਂ ਹੁਣ ਨਹੀਂ ਤਾਂ ਕਦੇ ਸਜ਼ਾ ਮਿਲੂਗੀ। ਕਿਉਂਕਿ ਅਗਰ ਆਪਾਂ ਇੱਦਾਂ ਨਹੀਂ ਸੋਚੂਗੇ ਤਾਂ ਆਪਣੇ ਅੰਦਰ ਇੱਦਾਂ ਬਣ ਜੂਗਾ ਕਿ ਯਾਰ ਉਹ ਵੀ ਤਾਂ ਗਲਤ ਕੰਮ ਕਰਕੇ ਇੰਨਾ ਕਰ ਰਿਹਾ ਹੈ ਇੱਕ ਤਰੀਕੇ ਨਾਲ ਇਸ, ਅਤੇ ਉਹਦਾ ਕੁਛ ਨਹੀਂ ਵਿਗੜ ਰਿਹਾ ਹੈਗਾ, ਸਗੋਂ ਉਹ ਪੈਸੇ ਕਮਾ ਰਿਹਾ ਅਤੇ ਤਰੱਕੀਆਂ ਕਰ ਰਿਹਾ। ਔਰ ਫਿਰ ਤਾਂ ਕੋਈ ਮਤਲਬ ਹੀ ਨਹੀਂ ਜੀਣੇ ਦਾ, ਜੀਣੇ ਦਾ ਨਹੀਂ ਮਤਲਬ, ਫਿਰ ਤਾਂ ਇੱਦਾਂ ਦੀ ਜ਼ਿੰਦਗੀ ਦਾ ਮਤਲਬ ਹੀ ਨਹੀਂ ਜੋ ਅਸੀਂ ਜੀ ਰਹੇ ਹਾਂ, ਇਮਾਨਦਾਰੀ ਦੀ ਜਾਂ ਨੋਰਮਲ ਵਧੀਆ ਜ਼ਿੰਦਗੀ, ਵਧੀਆ ਨਹੀਂ ਮਤਲਬ ਸਿੰਪਲ। ਅਤੇ ਆਪਾਂ ਇੱਦਾਂ ਕਹਿ ਕੇ ਕਿ ਉਹਦਾ ਹਿਸਾਬ ਕਿਤਾਬ ਹੋਊਗਾ ਉੱਪਰ ਜਾਂ ਕੋਈ ਮਤਲਬ ਬੁਰਾ ਹੈ ਜਾਂ ਇੱਦਾਂ ਉੱਦਾਂ, ਤਾਂ ਉਹ ਇੱਕ ਤਰੀਕੇ ਨਾਲ ਆਪਾਂ ਰੋਕ ਵੀ ਰਹੇ ਹੁੰਦੇ ਆ ਖੁਦ ਨੂੰ ਇੱਦਾਂ ਕਰਨੇ ਤੋਂ। ਅਤੇ ਦੂਜੀ ਗੱਲ ਹੁੰਦੀ ਵੀ ਆਪਣੇ ਆਪ ਨੂੰ ਇੱਕ ਸੈਂਸ ਆਫ ਉਹ ਦੇ ਰਹੇ ਹੁੰਦੇ ਆ ਤਸੱਲੀ ਕਿ ਹਾਂ ਕੋਈ ਨਾ, ਅਸੀਂ ਜੋ ਕਰ ਰਹੇ ਹਾਂ ਠੀਕ ਹੈ, ਥੋੜ੍ਹਾ ਇਹ ਵਧੀਆ ਚੰਗਾ ਖਾ ਵੀ ਹੱਕ ਦਾ ਖਾ ਰਿਹਾ, ਥੋੜ੍ਹਾ ਖਾ ਰਿਹਾ, ਵਧੀਆ, ਨਾ ਕਿ ਕਿਸੇ ਦਾ ਹੱਕ ਮਾਰ ਕੇ ਖਾਣਾ, ਕਿਸੇ ਨਾਲ ਠੱਗੀ ਮਾਰ ਕੇ ਖਾਣਾ। ਮੈਨੂੰ ਇੱਦਾਂ ਲੱਗਦਾ ਏ, ਬਾਕੀ ਪਤਾ ਨਹੀਂ ਹੋਰ ਵੀ ਓਪੀਨੀਅਨ ਹੋ ਸਕਦੇ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਨੌ ਅਗਸਤ ਦੋ ਹਜ਼ਾਰ ਚੌਵੀ, ਦਿਨ ਦਿਨ ਸ਼ੁੱਕਰਵਾਰ। ਸਤਿ ਸ਼੍ਰੀ ਅਕਾਲ।